ਜਾਂਦੀ ਬੰਦੇ ਡਰਾਉਂਦੇ ਬਹੁਤ ਤੇ ਹੁਣ ਫਿਰ ਤਾਂ ਤੀਏ ਦਿਨ ਵੀ ਮਰ ਸਕਦਾ ਅਗਲੇ ਦਾ।
ਅੱਛਾ ਜੀ।
ਬਸ ਤੂੜੀ ਛਾਣ ਕੇ ਪਾਓ, ਹੋਰ ਕੁਝ ਨਹੀਂ ਹੁੰਦਾ।
ਅੱਛਾ ਅੱਛਾ। ਉਹਦੇ ਆਪਣੇ
ਆਪਦੇ ਤੇ ਸ਼ੌਂਕ ਆ, ਕਿਸੇ ਨੂੰ ਹੁਣ ਗੱਡੀ ਚਿੱਟੀ ਪਸੰਦ ਆ, ਕਿਸੇ ਨੂੰ ਕਾਲੀ, ਕਿਸੇ ਨੂੰ ਗ੍ਰੇ।
ਕਿ ਕਾਲੀ ਪਸੰਦ ਆ। ਹਾਂਜੀ ਬਾਈ ਜੀ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਦਾ Doctor Parry. ਅੱਜ ਪਹੁੰਚੇ ਆਪਾਂ ਬਾਈ ਚਮਕੌਰ ਸਿੰਘ ਜੀ ਉਹਨਾਂ ਕੋਲ, ਪਿੰਡ ਲੋਪੋਂ। ਅੱਜ ਆਪਾਂ ਇਹਨਾਂ ਕਰਦੇ ਹਾਂ ਗੱਲ ਘੋੜਿਆਂ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਤੁਹਾਨੂੰ ਘੋੜੇ ਦੇ ਨੂੰ ਕਿੰਨਾ ਟਾਈਮ ਹੋ ਗਿਆ?
ਆਪਾਂ ਨੂੰ ਤਕਰੀਬਨ ਤਿੰਨ ਸਾਲ ਹੋ ਗਏ ਵੀਰੇ।
ਅੱਛਾ, ਇਹ ਆਪਣਾ ਸ਼ੌਂਕ ਕਿਵੇਂ ਪਿਆ ਇਹ?
ਹਾਂਜੀ, ਸ਼ੌਂਕ ਪਹਿਲਾਂ ਆਪਣੇ ਪਿੰਡ 'ਚ ਰੱਖੀ ਤੇ ਆਪਣੇ ਸਰਪੰਚ ਲਵੇ, ਬਸ ਉਹ ਛੋਟੇ ਹੁੰਦੇ ਦੇਖਦੇ ਹੁੰਦੇ ਤੇ ਸ਼ੌਂਕ ਤੀ ਮਨ 'ਚ, ਹੌਲੀ ਹੌਲੀ ਚਲੋ ਪੂਰਾ ਹੋ ਗਿਆ।
ਹਾਂਜੀ। ਅੱਛਾ ਜੀ। ਅੱਛਾ ਜੀ, ਰੱਬ ਨੇ।
ਪਹਿਲਾਂ ਤਾਂ ਜਾਂਦੀ ਬੰਦੇ ਡਰਾਉਂਦੇ ਬਹੁਤ ਤੇ ਵੀ ਐਂ ਹੁੰਦਾ ਐਂ ਹੁੰਦਾ, ਬਸ ਤੂੜੀ ਛਾਣ ਕੇ ਪਾਓ, ਹੋਰ ਕੁਝ ਨਹੀਂ ਹੁੰਦਾ।
ਅੱਛਾ ਜੀ। ਅੱਛਾ ਜੀ।
ਬਸ।
ਆਪਣਾ ਇਹ ਜਾਨਵਰ ਪਹਿਲਾ ਜਾਨਵਰ ਆ ਜੀ ਆਪਣਾ ਇਹ?
ਪਹਿਲਾਂ ਹੀ ਪਹਿਲਾਂ।
ਅੱਛਾ ਜੀ। ਜਿਹੜੀ ਇਹ ਘੋੜੀ ਹੈਗੀ, ਇਹ ਆਪਣੇ ਸੂਈ ਵੀ ਆਪਣੇ ਕੋਲ ਆ ਕੇ ਜੀ ਇਹ?
ਸੂਈ ਆ ਜੀ, ਸੂਈ ਆ, ਬੱਚਾ ਮਰ ਗਿਆ ਤੀਏ ਦਿਨ।
ਅੱਛਾ ਅੱਛਾ ਜੀ, ਮਰ ਗਿਆ ਸੀ।
ਹਾਂ, ਉਹਨੂੰ ਅਧਰੰਗ ਜਿਹਾ ਹੋ ਗਿਆ ਤੀ, ਵੈਸੇ ਸਰਾ ਜਿਹਾ ਹੋ ਜਾਂਦਾ ਉਹ।
ਅੱਛਾ ਅੱਛਾ ਜੀ।
ਹਾਂ, ਉਹ ਹੋ ਗਿਆ ਤੀ।
ਤੇ ਆਪਾਂ ਇਹ ਮਤਲਬ ਆਪਾਂ ਇਹ ਬਰੀਡ ਕਿੱਥੋਂ ਕਰਵਾਈ ਸੀ ਪਹਿਲਾਂ ਹੀ ਆਪਾਂ ਨੇ?
ਆਪਾਂ ਬਰੀਡ ਬਨੇਰੇ ਤੋਂ ਕਰਾਈ ਤੀ ਵੀਰੇ, ਬਾਬੇ ਤੋਂ, ਬਨੇਰੇ ਟੱਲੇ ਤੇ ਤੀ ਬਾਬੇ ਲਵੇ।
ਅੱਛਾ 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 ਜੀ। ਅੱਛਾ ਅੱਛਾ ਜੀ।
ਹਾਂ ਜੀ, ਉਹਨਾਂ ਤੋਂ ਕਰਾਈ ਸੀ ਜੀ।
ਤੇ ਅਸੀਂ ਅੱਜ ਵੀ ਦੇਖ ਰਹੇ ਸੀ, ਤੁਸੀਂ ਅੱਜ ਇਹਨੂੰ ਬਰੀਡ ਕਰਾ ਕੇ ਲੈ ਕੇ ਆਏ ਹੋ। ਅੱਜ ਕਿੱਥੋਂ ਕਰਵਾਈ ਆਪਾਂ ਨੇ?
ਹਾਂ ਜੀ, ਅੱਜ ਕਰਾਈ ਹੈ ਜੀ ਆਪਾਂ ਸਲਾਣੇ ਤੋਂ, ਚਰਨੀ ਵਾਲੇ ਘੋੜੇ ਤੋਂ, ਲਾਣੇਦਾਰ ਤੋਂ।
ਅੱਛਾ ਜੀ, ਘੋੜਾ ਨੁਕਰਾ ਘੋੜਾ?
ਨੋਕਰਾ ਘੋੜਾ ਜੀ।
ਅੱਛਾ, ਇਹ ਆਪਣੀ ਘੋੜੀ ਮਾਰਵਾੜੀ ਹੈਗੀ।
ਇਹ ਮਾਲਵਾੜੀ ਹੈ ਜੀ।
ਅੱਛਾ, ਇਹ ਘੋੜੀ ਦੀ ਉਮਰ ਕਿੰਨੀ ਹੈ ਇਹਦੀ?
ਇਹਦੀ ਉਮਰ ਮੰਨ ਲਓ ਵੀ ਹਲੇ ਦੋ ਦੰਦ ਹੋਈ ਨਹੀਂ ਜੀ।
ਅੱਛਾ, ਹੋਈ ਨਹੀਂ ਹਜੇ।
ਹਾਂ, ਮੰਨ ਲਓ ਇਹਦੀ ਹਾਈਟ ਬਾਹਠ ਤਰੇਹਠ ਹੋਊ ਵੀਰੇ, ਮਿਣੀ ਤਾਂ ਹੈ ਨਹੀਂ ਆਪਾਂ ਨੇ ਕਦੇ, ਬਾਹਠ ਤਰੇਹਠ ਲਾ ਲਓ ਬਸ, ਇੱਥੇ ਕੁ ਹੈਗੀ ਆ।
ਠੀਕ ਹੈ ਜੀ। ਹਾਈਟ ਕਿੰਨੀ ਹੈ ਇਹਦੀ? ਅੱਛਾ ਅੱਛਾ ਜੀ। ਠੀਕ ਆ। ਤੇ ਆਪਾਂ ਇਹਨੂੰ ਕੌਣ ਪਾਉਂਦਾ, ਡਾਈਟ ਪਲਾਨ ਕੀ ਚੱਲਦਾ ਆਪਣਾ?
ਡਾਇਟ ਦਾ ਆਹੀ ਹੈ ਵੀਰੇ, ਬਸ ਛੋਲੇ ਹੋ ਜਾਂਦੇ ਨੇ, ਚੋਕਰ ਹੋ ਜਾਂਦਾ ਤੇ ਬਾਜਰਾ ਹੋ ਜਾਂਦਾ ਬਸ, ਹੋਰ ਤਾਂ ਹਰਾ ਚਾਰਾ ਜਵੀ ਹੋ ਗਈ।
ਹਾਂਜੀ। ਹਾਂਜੀ। ਅੱਛਾ ਅੱਛਾ ਜੀ।
ਹਾਂ, ਸਿਆਲਾਂ 'ਚ, ਗਰਮੀਆਂ 'ਚ ਆਹ ਹੋ ਜਾਂਦਾ, ਚਰੀ ਹੋ ਜਾਂਦੀ ਹੈ ਬਸ, ਭੋ ਭਾ ਪਾ ਦਿੰਦੇ।
ਅੱਛਾ, ਤੁਸੀਂ ਤੁਸੀਂ ਸਾਂਭ ਸੰਭਾਲ ਦੀ ਇਹਦੇ ਇਕੱਲੇ ਤੁਸੀਂ ਆਪ ਹੀ ਕਰਦੇ ਰੱਖਿਆ ਬੰਦਾ ਆਪਾਂ ਨੇ?
ਨਹੀਂ ਨਹੀਂ, ਆਪਾਂ ਹੀ ਕਰਦੇ ਹਾਂ ਆਪੇ ਵੀਰੇ।
ਅੱਛਾ, ਠੀਕ ਹੈ।
ਹਾਂ, ਘਰ ਦੇ ਕਰੀ ਜਾਂਦੇ ਨੇ ਵਿੱਚ ਦੀ ਦਿਨ ਨੂੰ ਅੰਦਰ ਬਾਹਰ।
ਠੀਕ ਹੈ ਜੀ।
ਹਾਂ, ਜਵਾਕ ਲਈ ਫਿਰੀ ਜਾਂਦੇ ਹੁੰਦੇ ਨੇ, ਇਹਦਾ ਕੋਈ ਚੱਕਰ ਨਹੀਂ।
ਅੱਛਾ ਅੱਛਾ। ਤੇ ਮਤਲਬ ਇਹ 'ਤੇ ਆਪਾਂ ਸਵਾਰੀ ਵਗੈਰਾ ਕਰਦੇ ਹਾਂ ਇਹਦੀ?
ਹਾਂ ਜੀ, ਹਾਂ ਜੀ, ਹਾਂ, ਸਵਾਰੀ ਕਰਦੇ ਹਾਂ।
ਵੀ ਘੋੜੀ ਸੀਲ ਹੈ ਵੈਸੇ ਵਧੀਆ ਆਪਣੀ?
ਹਾਂ ਜੀ, ਹਾਂ, ਸੀਲ ਆ ਘੋੜੀ ਤਾਂ।
ਅੱਛਾ, ਠੀਕ। ਸੁਣਨ ਦੇ ਵਿੱਚ ਆਉਂਦਾ ਕਹਿੰਦੇ ਘੋੜੇ ਲੱਤ ਵੀ ਬਹੁਤ ਮਾਰਦੇ ਨੇਗੇ।
ਲੱਤ ਵੀਰੇ ਐਂ ਆ, ਜਿਹਨੂੰ ਫੜਨ ਦਾ ਪਤਾ ਨਹੀਂ ਉਹ ਅਗਲਾ ਰੱਸਾ ਲੰਬਾ ਕਰ ਜਾਂਦਾ, ਘੋੜਾ ਗੈਲੋ ਲੱਤ ਚੱਕਦਾ ਹੀ ਆ ਉਹ, ਫਿਰ ਲੱਤ ਖਾਣ ਲਕਾ ਮਾਰਨ ਦੇ ਚਾਂਸ ਵੱਧ ਜਾਂਦੇ ਨੇ।
ਹਾਂਜੀ। ਹਾਂਜੀ। ਅੱਛਾ ਅੱਛਾ ਜੀ। ਅੱਛਾ, ਜੇ ਆਪਾਂ ਧਿਆਨ ਨਾਲ ਚਲਾਈਏ ਫਿਰ ਕੋਈ ਗੱਲ ਨਹੀਂ।
ਧਿਆਨ ਨਾਲ ਚਲਾਵਾਂਗੇ ਆਪਾਂ ਰੱਸਾ, ਜੇ ਹੁਣ ਮੰਨ ਕੇ ਚਲੋ ਵੀ ਉਰੋਂ ਫੜ ਕੇ ਲੈ ਕੇ ਜਾਂਦੇ ਆ, ਜੇ ਆਪਾਂ ਗੈਲ ਜਾਵਾਂਗੇ ਫਿਰ ਤਾਂ ਲੱਤ ਮਾਰੂਗੇ ਨਾ।
ਹਾਂਜੀ।
ਕੋਈ ਵੀ ਜਾਨਵਰ ਹੈ ਉਹ ਚਮਲਦਾ, ਲੱਤ ਨਹੀਂ ਮਾਰਦਾ ਇਹਦੀ।
ਅੱਛਾ ਅੱਛਾ। ਜੇ ਅੱਗੇ ਰਹੀ, ਓਕੇ, ਜੇ ਅੱਗੇ ਰਹੀ ਫਿਰ ਨਹੀਂ। ਠੀਕ ਆ ਜੀ।
ਹਾਂ ਜੀ,
ਤੁਸੀਂ ਆਪੇ ਮਤਲਬ ਉੱਪਰ ਵਗੈਰਾ ਸਵਾਰੀ ਰਾਈਡਿੰਗ ਕਰਦੇ ਆ, ਆਪਾਂ ਕਾਠੀ ਵਗੈਰਾ ਪਾਉਣੇ ਇੱਦਾਂ ਹੀ?
ਹਾਂ ਜੀ, ਕਾਠੀ ਵੀਰੇ, ਹਾਂ, ਕੱਪੜਾ ਪਾ ਲੈਂਦੇ ਆ ਤਾਰੂ ਤੂਰੂ ਪਾ ਕੇ।
ਕਾਠੀ ਪਾਈ ਕਰਦੇ ਬਾਕੀ। ਅੱਛਾ ਅੱਛਾ, ਠੀਕ ਹੈ ਜੀ।
ਹਾਂ,
ਤੇ ਜਿਹੜੀ ਆਪਣੀ ਜਿਹੜੀ ਇਹ ਇਹ ਘੋੜੀ ਹੈਗੀ, ਇਹ ਮਾਰਵਾੜੀ, ਇਹ ਬੱਚੇ ਕਿਹਦੀ ਹੈਗੀ ਇਹ?
ਇਹ ਹੈਗੀ ਆ ਜੀ ਉਹਦੀ ਆਪਣੇ ਅਲੀ ਕਾਊਂਟਰ ਦੀ ਸਮਾ ਸੁਨਾਮ ਤੀ ਪਹਿਲਾਂ ਉਹ, ਹੁਣ ਸਭ ਕੋਈ ਤਲਵੰਡੀ ਕਿੰਨੀ ਵਗ ਗਿਆ ਉਹ ਵੇਚ ਕੇ।
ਅੱਛਾ, ਅਲੀ ਕਾਊਂਟਰ ਦੀ ਬੱਚੀ ਹੈਗੀ। ਅੱਛਾ, ਸਭੂ ਤਲਵੰਡੀ ਕਿਨ ਚੱਲਿਆ ਗਿਆ ਘੋੜਾ ਉਹ।
ਹਾਂ ਜੀ,
ਤੇ ਹੋਰ ਦੀ ਘੋੜਿਆਂ ਬਾਰੇ ਜਾਣਕਾਰੀ?
ਹੋਰ ਤਾਂ ਆਹੀ ਹੈ ਵੀਰੇ, ਜਿਹਨੇ ਲੈਣਾ ਜਾਂਦੀ ਪਸ਼ੂ ਵਿੱਚ ਆਲਾ ਕਹਿੰਦਾ ਵੀ ਮੈਂ ਬੱਚਾ ਹੀ ਲੈਣਾ, ਜਾਂਦੀ ਗੱਭਣ ਘੋੜੀ ਲੈ ਲਵੇ।
ਹਾਂਜੀ।
ਆਪਾਂ ਨੂੰ ਬੱਚੇ ਦਾ ਸ਼ੌਂਕ ਤੇ ਆਪਾਂ ਐਵੇਂ ਕਹੀਏ, ਜੇ ਅਗਲੇ ਨੇ ਬੱਚਾ ਲੈਣਾ ਹੋਵੇ ਬੱਚਾ ਲੈ ਲਵੇ, ਉਹ ਅਗਲੇ ਦੀ ਮਰਜ਼ੀ ਹੈ।
ਠੀਕ ਹੈ ਜੀ। ਅੱਛਾ ਅੱਛਾ ਜੀ।
ਜੇ ਹੁਣ ਅਗਲਾ ਆਪਾਂ ਨੂੰ ਕਹੇ ਵੀ ਇਹਨੇ ਤਾਂ ਬੱਚਾ ਲਿਆ ਤੀ, ਆਪਾਂ ਨੂੰ ਗੱਭਣ ਕਹਿੰਦਾ, ਜਾਂਦੀ ਗੱਭਣ ਲੈਣ 'ਚ ਫਾਇਦਾ ਅਗਲੇ ਨੂੰ।
ਹਾਂਜੀ ਹਾਂਜੀ।
ਉਹ ਉਹ ਬੱਚਾ।
ਤਿੰਨ ਚਾਰ ਸਾਲ ਵਾਲਾ ਵੇਟ ਕਰਦਾ ਬਹੁਤ ਔਖੀ ਹੈ, ਹਰੇਕ ਬੰਦਾ ਕਰ ਨਹੀਂ ਸਕਦਾ ਇੰਨੇ ਸਾਲ ਵੇਟ।
ਅੱਛਾ ਜੀ। ਠੀਕ ਹੈ।
ਜਾਂਦੀ ਬੱਚੇ ਚ ਆਏ ਆ, ਜਿਹੇ ਜਿਹਾ ਆਪਾਂ ਲਾਵਾਂਗੇ ਉਹੀ ਜਿਹੀ ਕੇਅਰ ਨਾਲ ਵਧੀਆ ਪਲ ਜਾਂਦਾ।
ਹਾਂ, ਇਹ ਜ਼ਰੂਰੀ ਹੈ, ਮਿਹਨਤ ਨਾਲ ਗੱਲ ਗੱਲਾਂ ਨਹੀਂ ਇਹ।
ਹਾਂ, ਜਾਂਦੀ ਜਿਹੜਾ ਹੁਣ ਪਲਿਆ ਪਲਾਇਆ ਆਊਗਾ ਉਹਦਾ ਆਪਾਂ ਨੂੰ ਨਹੀਂ ਨਾ ਪਤਾ ਕੁਛ।
ਨਹੀਂ, ਇੱਕ ਕਹਿੰਦੇ ਨੇ ਵੀ ਘੋੜਾ ਵੀ ਮਤਲਬ ਇਹਦੀ ਕੇਅਰ ਬਹੁਤ ਆ, ਵੀ ਜਲਦੀ ਮਰ ਜਾਂਦਾ, ਬਹੁਤ ਧਿਆਨ ਗੱਲਾਂ ਨੇ ਗਿਆ।
ਨਾ ਨਾ ਨਾ, ਜੇ ਵੀਰੇ ਹੁਣ ਦਾਣਾ ਤੂੜੀ ਓ ਨਹੀਂ ਸਾਣ ਕੇ ਪਾਉਣੀ ਫਿਰ ਤਾਂ ਤੀਏ ਦਿਨ ਵੀ ਮਰ ਸਕਦਾ ਅਗਲੇ ਦਾ, ਖਬਰ ਕਿੰਨੇ ਦਿਨ ਕੱਢੇ।
ਹਾਂਜੀ। ਅੱਛਾ ਅੱਛਾ, ਮੇਨ ਤਾਂ ਧਿਆਨ ਦੀ ਗੱਲ ਆ, ਜਿੰਨਾ ਧਿਆਨ ਦਿੰਦੇ ਹਾਂ ਆਪਾਂ।
ਬਾਕੀ ਪਰਮਾਤਮਾ ਦੇ ਹੱਥਾਂ, ਤੂੜੀ ਸਾਣ ਕੇ ਪਾਓ, ਹੋਰ ਕੋਈ ਚੱਕਰ ਨਹੀਂ।
ਠੀਕ ਆ ਜੀ।
ਬਸ ਸਿਆਲ 'ਚ ਠੰਡਾ ਪਾਣੀ ਨਾ ਪਿਆਓ ਬਸ।
ਇਹ ਨਵਾਉਣ ਨਵਾਉਣ ਦਾ ਡੇਲੀ ਨਵਾਉਂਦੇ ਆਪਾਂ?
ਨਵਾਉਣ ਦਾ ਤਾਂ ਕੋਈ ਚੱਕਰ ਨਹੀਂ ਹੈਗਾ ਵੀਰੇ, ਧੁੱਪ ਲਿਕੜੇ ਹੀ ਨਵਾ ਦਿਓ, ਨਹੀਂ ਗਿੱਲਾ ਕੱਪੜਾ ਮਾਰ ਕੇ ਸੁੱਕਾ ਮਾਰ ਦਿਓ ਬਸ, ਐਡੀ ਗੱਲ ਨਹੀਂ।
ਹਾਂਜੀ। ਅੱਛਾ ਜੀ, ਠੀਕ ਹੈ। ਤੇ ਇਹ ਖੁਰੀਆਂ ਵਗੈਰਾ ਆਪਣੀ ਇਹਦੀ ਕੀ ਹਿਸਾਬ ਕਿਤਾਬ ਹੁੰਦਾ ਇਹ?
ਖੁਰੀਆਂ ਦਾ ਵੀਰੇ ਜੇ ਰੋਡ ਚਲਾਉਂਦੇ ਆਪਾਂ ਫਿਰ ਲਵਾਉਣੀਆਂ ਪੈਂਦੀਆਂ ਨੇ, ਨਹੀਂ ਜੇ ਕੱਚੇ ਚੱਲਦੀ ਆ ਫਿਰ ਕੋਈ ਏਡਾ ਚੱਕਰ ਨਹੀਂ ਹੁੰਦਾ।
ਨਹੀਂ ਨਹੀਂ ਨਹੀਂ, ਫਿਰ ਇਹਦੇ ਨਹੁੰ ਵਗੈਰਾ ਫਿਰ ਕ- ਕਟਾਉਣੇ ਪੈਂਦੇ ਨੇ?
ਪੰਤਾਲੀ ਦਿਨਾਂ ਬਾਅਦ, ਪੰਜਾਹ ਦਿਨਾਂ ਬਾਅਦ ਕਰਾਉਣੇ ਪੈਂਦੇ ਨੇ ਨਾ।
ਨਹੁੰ ਕਟਾਉਣੀ ਪੈਂਦੇ ਨੇ ਪੱਕੇ।
ਹਾਂ ਜੀ ਹਾਂ।
ਹੁੰਦਾ ਵੀ ਜਾਂ ਫਿਰ ਨਹੁੰ ਕੱਟਣ ਵਾਲਾ ਕੋਈ ਜਿਹੜਾ ਆਪਣੇ ਆਉਂਦੇ ਨੇ ਕੋਈ ਵਧੀਆ ਕਟਾਈਏ ਆਪਾਂ?
ਆਪਣੇ ਵੀਰੇ ਸੰਗਾਲਾ ਸੰਗਾਲੀ ਤੋਂ ਆਉਂਦਾ ਮੁੰਡਾ।
ਅੱਛਾ ਅੱਛਾ ਜੀ।
ਹਾਂ, ਨੌ ਉਹਦਾ ਹੈਗਾ, ਨੌ ਮੈਂ ਭੁੱਲ ਗਿਆ ਉਹਦਾ, ਸੰਗਾ ਦਿਲਬਰ ਖਾਨੀ।
ਅੱਛਾ ਅੱਛਾ ਜੀ। ਨਹੀਂ, ਇਹ ਕਹਿੰਦੇ ਜੇ ਆਪਾਂ ਕਿ ਵਧੀਆ ਬੰਦੇ ਨਾਲ ਕਰਾਈਏ ਇਹ ਤਾਂ ਘੋੜੇ ਚਾਲ 'ਚ ਫ ਫਰਕ ਪੈ ਜਾਂਦਾ।
ਉਹਦਾ ਵੀ ਫਰਕ ਪੈ ਜਾਂਦਾ ਵੀਰੇ ਪੈਰਾਂ 'ਚ, ਜੇ ਮਾੜਾ ਜਿਹਾ ਵੀ ਫਰਕ ਪੈ ਗਿਆ ਡੰਗਰ ਟੇਢਾ ਵਿੰਗਾ ਪੈਰ ਧਰਨ ਲੱਗ ਜਾਂਦਾ।
ਹਾਂਜੀ। ਅੱਛਾ, ਨਹੀਂ ਜਿਹੜੇ ਕਹਿੰਦੇ ਆਪਾਂ ਇੱਕ ਘੋੜੇ ਚਾਲ ਪਾਉਣੇ ਹੁੰਦੇ ਆਪਾਂ, ਤੇ ਚਾਲ ਪਵਾਈਏ ਆਪਾਂ ਘੋੜੇ ਦੀ ਕਿ ਨਹੀਂ?
ਹਾਂ ਹਾਂ ਜੀ ਹਾਂ, ਪਵਾਈ ਆਪਾਂ ਗੁਰਪ੍ਰੀਤ ਤੋਂ ਬੜਵਾਲੀਏ ਤੋਂ, ਹਾਂ ਉਹ ਤੋਂ ਪਵਾਈ ਤੀ ਵੀਰੇ ਆਪਾਂ ਨੇ।
ਅੱਛਾ ਅੱਛਾ ਜੀ। ਮੈਂ ਇਹ ਚਾਲ ਪਾਉਣ ਦੇ ਫਾਇਦੇ ਹੈਗੇ ਨੇ ਆਪਾਂ ਨੂੰ ਕੋਈ?
ਹਾਂ, ਚਾਲ ਤਾਂ ਪਵਾਉਣੀ ਓ ਪੈਂਦੀ ਆ ਵੀਰੇ, ਜੇ ਆਪ ਤੋਰਾਂਗੇ ਫਿਰ ਉਹ ਸਹੀ ਪ੍ਰੋਪਰ ਨਹੀਂ ਤੁਰਦਾ ਹੁੰਦਾ। ਬਾਕੀ ਬੰਦੇ ਵਿੱਚ ਆਪ ਵੀ ਤੋਰਦੇ ਨੇ ਕਹਿੰਦੇ।
ਅੱਛਾ, ਮਤਲਬ ਆਪਾਂ ਨੂੰ ਵਧੀਆ ਤੇ ਪਾਉਣੀ ਚਾਹੀਦੀ, ਧਿਆਨ ਦੀ ਗੱਲਾਂ ਨੇਗੀਆਂ ਇਹ।
ਹਾਂ ਹਾਂ, ਧਿਆਨ 'ਚ ਹੁਣ ਐ ਤਾਂ ਬੰਦੇ ਫੀਸ ਬਹੁਤ ਲੈਂਦੇ ਨੇ, ਸਾਰਾ ਕੁਛ ਸਿਖਾਉਂਦੇ ਨੇ। ਆਪਾਂ ਇਕੱਲੀ ਚਾਲ ਦੋਏ ਚਾਲਾਂ ਪਵਾਈਆਂ ਤੀ ਇਹ 'ਚ।
ਅੱਛਾ, ਇੱਕ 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 ਤਾਂ ਅਰੇਬੀਆ ਹੁੰਦੀ ਹੈਗੀ।
ਹਾਂ, ਇੱਕ ਬਸ ਹਰੇ ਵੀ ਇੱਕ ਕਰਵਾਲ ਚਾਲ, ਬਸ ਇਹ ਦੋ ਹੀ ਤੀ।
ਸਰਵਾਲ ਚਾਲ, ਠੀਕ ਹੈ।
ਹਾਂ, ਹੋਰ ਐਡਾ ਕੋਈ ਉਹ ਨਹੀਂ ਜਾਂਦੀ। ਜੇ ਬੰਦੇ ਨੇ ਰੱਖਣੀ ਆ ਨਵੇਂ ਨੇ, ਡਰਨ ਵਾਲਾ ਕੋਈ ਚੱਕਰ ਨਹੀਂ ਯਾਰ।
ਹਾਂਜੀ। ਅੱਛਾ ਜੀ।
ਦੇਖੋ ਰਿਸਕ ਤਾਂ ਲੈਣਾ ਪੈਂਦਾ, ਬਾਕੀ ਪਰਮਾਤਮਾ ਦੇ ਹੱਥ 'ਚ ਹੈ।
ਹਾਂ, ਉਹ ਲੈਣੀ ਪੈਂਦਾ ਸੀ ਗੱਲ।
ਠੀਕ ਆ, ਮਰਦੇ ਮੁਰਦੇ ਐਂ ਕਾਹਨੂੰ ਮਰਦੇ ਨੇ, ਐਂ ਕਾਹਨੂੰ ਹੁੰਦਾ ਹੁੰਦਾ। ਜੇ ਕੇਅਰ ਸਹੀ ਪ੍ਰੋਪਰ ਹੋਵੇ ਕੁਛ ਨਹੀਂ ਹੁੰਦਾ ਇਹਨਾਂ ਨੂੰ।
ਨਹੀਂ, ਮਤਲਬ ਜੇ ਕਿ ਆਪਣੇ ਆਮ ਛੋਟੇ ਜ਼ਿਮੀਂਦਾਰ ਨੇ ਰੱਖਣੀ ਆ ਤਾਂ ਉਹ ਮਤਲਬ ਇਹ ਫੀਮੇਲ ਲਵੇ, ਘੋੜੀ ਲਵੇ, ਘੋੜਾ ਨਾ ਲਵੇ?
ਘੋੜਾ ਨਾ ਲਵੇ, ਘੋੜਾ ਆਮ ਬੰਦੇ ਦੇ ਵੱਸ ਦਾ ਰੋਗ ਨਹੀਂ ਹੈਗਾ ਵੀਰੇ।
ਘੋੜਾ ਵੀ ਫਾਇਦਾ ਨਹੀਂ ਆਪਾਂ ਨੂੰ।
ਘੋੜਾ ਤਾਂ ਬਹੁਤ ਦੋ ਬੰਦਿਆਂ ਨੂੰ ਜਾਂਦੀ, ਦੋ ਬੰਦੇ ਚਾਹੀਦੇ ਨੇ ਉਹਨੂੰ ਘੋੜੇ ਨੂੰ ਪੱਕੇ ਹੀ ਪੱਕਾ ਹੀ
ਠੀਕ ਹੈ। ਜੇ ਆਪਾਂ ਘੋੜੀ ਰੱਖਣਗਾ, ਬੱਚਾ ਦੇ ਜਾਂਦੀ ਹੈਗਾ, ਵਿਕ ਜਾਂਦਾ ਹੈਗਾ, ਉਹ ਵਧੀਆ ਇੱਕ ਆਮਦਨ ਹੋ ਜਾਂਦੀ ਹੈਗੀ।
ਵਧੀਆ। ਹਾਂ, ਬਸ ਇਹ ਆਪਣੀ ਫਸਲ ਹੈ ਇੱਕ।
ਅੱਛਾ ਜੀ।
ਹਾਂ ਜੀ,
ਤੇ ਆਪਾਂ ਜਾਨਵਰ ਇੱਕ ਆਪਣੇ ਕੋਲ ਅੱਗੇ ਵਧਾਉਣਾ ਨੇ ਆਪਾਂ ਜਾਨਵਰ ਅੱਗੇ ਜਾ ਕੇ ਆਪਾਂ ਨੇ?
ਆਪਾਂ ਵੀਰੇ ਇਹਦਾ ਹੀ ਬੱਚਾ ਜੇ ਦੇਤਾ ਇਹਨੇ ਬਸੇਰਾ ਦੇਤਾ ਪਾਲਾਂਗੇ, ਇਹੀ ਗੱਲ ਨਹੀਂ।
ਹਾਂਜੀ। ਅੱਛਾ, ਪਾਲਾਂਗੇ ਉਹਨੂੰ ਅੱਗੇ ਆਪਾਂ।
ਹਾਂ, ਬਸੇਰੀ ਦਿੱਤੀ ਤੀ, ਬਸੇਰੀ ਦੀ ਫੋਟੋ ਲਾਵਾਂਗੇ, ਬਹੁਤ ਲੰਬੀ ਤੀ, ਥੱਲੇ ਦੀ ਲੰਘਦੀ ਨਹੀਂ ਤੀ, ਬਹੁਤ ਲੰਬੀ ਲੰਜੀ ਤੀ।
ਹਾਂਜੀ। ਅੱਛਾ ਅੱਛਾ ਜੀ। ਨਹੀਂ, ਆਪਾਂ ਲਈ ਇਹ ਬਿਜ਼ਨਸ ਵਾਸਤੇ, ਸ਼ੌਂਕ ਪੂਰਾ ਕਰਨ ਲਈ ਤੀ।
ਵੀਰੇ ਦੋਏ ਗੱਲਾਂ ਨੇ, ਚਾਹੇ ਆਲਾ ਸੌਂਕ ਨੂੰ ਕਹਿ ਦੇਵੇ ਇਹ ਫਸਲ ਤਾਂ ਆਉਂਦੀ ਓ ਹੈ।
ਹਾਂਜੀ। ਹਾਂ, ਇਹ ਤਾਂ ਹੈਗੀ ਆ, ਹਾਂਜੀ ਹਾਂ।
ਹਾਂਜੀ, ਸੌਂਕ ਵੀ ਹੈ, ਫਸਲ ਵੀ ਹੈ, ਦੋਏ ਗੱਲਾਂ ਨੇ।
ਸਹੀ ਹੈ, ਸਹੀ ਹੈ।
ਜੇ ਆਪਾਂ ਕਹੀਏ ਵੀ ਸੌਂਕ ਜਾਂਦੀ ਵੱਧ ਤੀ ਅਸਲ ਪੁੱਛੋਂ, ਬੱਚੇ ਬੱਚੇ ਵਾਲਾ ਆਪਣੇ ਮਨ 'ਚ ਹੈ ਨਹੀਂ ਤੀ।
ਮੈਂ ਸ਼ੌਂਕ ਨੂੰ ਲਈ ਤੀ ਆਪਾਂ ਉਦੋਂ ਇਹ।
ਸੌਂਕ ਨੂੰ ਲਈ ਤੀ ਵੀ ਸੌਂਕ ਪੂਰਾ ਕਰਨਾ, ਵੀ ਲੋਕ ਡਰਾਉਂਦੇ ਨੇ ਐਂ ਹੋ ਜਾਂਦਾ ਐਂ ਹੋ ਜਾਂਦਾ, ਉਹ ਸੌਂਕ ਲੋਕਾਂ ਨੂੰ ਦੱਸਿਆ ਵੀ ਹੈ ਨਹੀਂ ਕੋਈ ਏਡੀ ਗੱਲ ਜਿੰਨਾ ਡਰਾਉਂਦੇ ਤੇ। ਜਾਂਦੀ ਬੰਦੇ ਡਰਾਈ ਵੱਧ ਜਾਂਦੇ ਤੇ ਅਸਲ ਤਾਂ ਪਹਿਲਾਂ ਹੀ।
ਅੱਛਾ ਅੱਛਾ ਜੀ।
ਡਰਨ ਵਾਲੀ ਕੋਈ ਗੱਲ ਨਹੀਂ ਹੈਗੀ, ਟੀਕੇ ਟੂਕੇ ਸਹੀ ਟਾਈਮ ਤੇ ਲਵਾਓ, ਕੋਈ ਚੱਕਰ ਨਹੀਂ ਹੈਗਾ।
ਨਹੀਂ, ਵਿੱਚ ਲੋਕ ਕਹਿੰਦੇ ਅਸੀਂ ਟੀਕਾ ਲਵਾਉਂਦੇ ਨਹੀਂ, ਇਸ ਕਰਕੇ ਸਿਰੰਜ ਲਵਾ ਕੇ ਦੇਖੀ, ਝੂਠ ਬੋਲੀ ਜਾਂਦੇ ਹੈਗੇ।
ਕੀ ਰੱਬ ਜਾਣਦਾ ਵੀਰੇ, ਇਹੋ ਜਿਹੇ ਵੀ ਹੋਣਗੇ। ਅਸੀਂ ਤਾਂ ਜਾਂਦੀ ਪ੍ਰੋਪਰ ਟਾਈਮ ਦੀ ਟਾਈਮ ਟੀਕਾ ਲਵਾਉਂਦੇ ਆ ਜਿਹੜਾ ਲੱਗਦਾ, ਹਾਂ ਕਰਾਉਣਾ ਚਾਹੀਦਾ।
ਨਹੀਂ ਪਹਿਲ ਆਪਣਾ ਆਪਣੀ ਟ੍ਰੀਟਮੈਂਟ ਕਰਾਉਣਾ ਚਾਹੀਦਾ ਆਪਾਂ ਨੂੰ। ਹਾਂ, ਜ਼ਰੂਰੀ ਹੈਗਾ ਉਹ।
ਜਾਂਦੀ ਜੇ ਹੁਣ ਬਾਅਦ ਚ ਕਹਾਂਗੇ ਆਪਾਂ, ਬਾਅਦ ਚ ਤਾਂ ਫਾਇਦਾ ਨਹੀਂ ਕੋਈ।
ਠੀਕ ਹੈ, ਇਹ ਵੀ ਸਹੀ ਹੈਗਾ।
ਪਹਿਲਾਂ ਸਹੀ ਜਿਵੇਂ ਆਪਾਂ ਨੇ ਦੇਣੇ ਨੇ ਇੰਜੈਕਸ਼ਨ, ਉਹ ਦੇਣੇ ਚਾਹੀਦੇ ਨੇ। ਸਰੇ ਦਾ ਹੋ ਗਿਆ, ਆਹ ਆਪਣਾ ਇਹਦਾ ਹੋ ਗਿਆ ਟੈਟਨਸ ਦਾ, ਇਹਦਾ ਜ਼ਰੂਰੀ ਨਹੀਂ ਜੀ।
ਹਾਂਜੀ, ਸਹੀ ਆ, ਸਹੀ ਆ।
ਸੱਟ ਸੁੱਟ ਖਾ ਲੈਂਦੇ ਨੇ, ਪੈਰ ਪੂਰ ਤੇ ਪਾਣੀ ਲੱਗ ਗਿਆ, ਟੈਟਨਸ ਹੋ ਜੇ, ਉਹ ਟੀਕੇ ਲੱਗੇ 'ਚ ਆਪਾਂ ਨੂੰ ਕੋਈ ਡਰ ਨਹੀਂ, ਫੇਰ ਨਹੀਂ ਕੋਈ ਚੱਕਰ ਹੁੰਦਾ।
ਜੇ ਆਪਾਂ ਜਿਵੇਂ ਕਾਫੀ ਜਿਵੇਂ ਆਪਣੇ ਬਲੱਡ ਲਾਈਨ ਆ ਗਈਆਂ ਜਾਂ ਨਸਲਾਂ ਆ ਗਈਆਂ, ਆਪਾਂ ਨੂੰ ਵੀ ਜੇ ਜ਼ਿਆਦਾ ਵਧੀਆ ਕਿਹੜੀ ਹੈਗੀ ਰੱਖਣ ਕਰਕੇ ਰੱਖਣ ਵਿੱਚ?
ਮੈਨੂੰ ਤਾਂ ਵੀਰੇ ਦੇਖ ਮਾਲਵਾੜੀ ਵਧੀਆ ਲੱਗੀ ਇਹ, ਆਹ ਆਪਣੇ ਲਾਲ ਚੰਬੀ, ਇਹ ਨੁਕਰੇ ਬੱਚੇ ਕਹਿੰਦੇ ਪਾਉਂਦੀ ਆ, ਆਪਾਂ ਨੂੰ ਤਾਂ ਇਹ ਵਧੀਆ ਲੱਗਿਆ।
ਹਾਂਜੀ। ਹਾਂਜੀ। ਹਾਂਜੀ।
ਬਾਕੀ ਅਗਲੇ ਦਾ ਆਪਦਾ ਆਪਦਾ ਸ਼ੌਂਕ ਆ, ਕਾਲੀ ਕਹਿਣ ਦਾ ਆਲਾ, ਚਿੱਟੀ ਕਹਿਣ ਦਾ।
ਹਾਂਜੀ। ਹਾਂਜੀ।
ਜਾਂਦੀ ਕਾਲੀ ਚਿੱਟੀ 'ਚ ਰੱਖਣ 'ਚ ਬਹੁਤ ਫਰਕ ਆ, ਚਿੱਟੀ ਦੀ ਤਾਂ ਬਾਹਲੀ ਸੰਭਾਲ ਆ ਜਿੰਨੀ ਕਹਿ ਦੋ।
ਠੀਕ ਹੈ। ਠੀਕ ਆ, ਠੀਕ ਆ।
ਹਾਂ, ਉਹ ਤਾਂ ਜਿਹੜਾ ਮਰਜ਼ੀ ਲੈ ਲਓ।
ਮਤਲਬ ਚ- ਚਾਹੇ ਨੁਕਰਾ ਲੈ ਲਏ, ਚਾਹੇ ਮਾਰਵਾੜੀ ਆਪਾਂ। ਨਹੀਂ, ਇੱਕ ਆਪਣੀ ਆਹ ਬੱਜੂ ਕੇ ਆਹ ਮੱਜੂ ਕੇ ਬਲੱਡ ਬਹੁਤ ਮਸ਼ਹੂਰ ਹੈਗੀ।
ਮੱਝੂ ਕੇ ਲੈਣ ਦੇ ਉਹ ਲੀਲੇ ਘੋੜੇ ਹੁੰਦੇ ਨੇ ਵੀਰੇ, ਹਾਂ ਉਹ ਵੀ ਵਧੀਆ ਚੀਜ਼ ਆ।
ਹਾਂ, ਨੀਲੇ ਘੋੜੇ, ਹਾਂਜੀ ਹਾਂ। ਵਧੀਆ ਘੋੜੇ ਉਹ ਵੀ।
ਹਾਂ ਘੋੜੇ ਸਾਰੇ ਵਧੀਆ ਨੇ, ਘੋੜਾ ਕੋਈ ਨਹੀਂ ਮਾੜਾ ਵੀਰੇ।
ਇਹਦਾ ਮੇਨ ਰੱਖਣ ਦੇ ਸ਼ੌਂਕ ਤੇ ਆਪਣੇ ਤੇ।
ਆਪਦੇ ਤੇ ਸ਼ੌਂਕ ਆ, ਕਿਸੇ ਨੂੰ ਹੁਣ ਗੱਡੀ ਚਿੱਟੀ ਪਸੰਦ ਆ, ਕਿਸੇ ਨੂੰ ਕਾਲੀ, ਕਿਸੇ ਨੂੰ ਗ੍ਰੇ, ਐਂ ਸ਼ੌਂਕ ਹੁੰਦਾ ਹੈ ਆਪਦਾ ਆਪਦਾ।
ਕਿ ਕਾਲੀ ਪਸੰਦ ਆ।
ਵੈਸੇ ਸਾਡੇ ਤਾਂ ਮਨ 'ਚ ਹੈ ਨਹੀਂ ਤੀ ਵੀ ਆਹ ਰੰਗ ਲੈਣਾ।
ਹਾਂਜੀ।
ਸਾਡੇ ਨਾਲ ਜਿਹੜੇ ਮਿੱਤਰ ਮਿਲੇ ਤੇ ਉਹਨੇ ਸੀਰ ਪਿੰਡ ਤੋਂ ਸਰਸੇ ਲਵੇ ਆ।
ਅੱਛਾ ਜੀ।
ਅਸੀਂ ਵੈਸੇ ਹੀ ਦੋਵੇਂ ਬੰਦੇ ਅਣਜਾਣ ਬਾਗੇ ਤੇ ਅਸੀਂ, ਮੈਨੂੰ ਕਹਿੰਦਾ ਵੀ ਹੁਣ ਕਿਵੇਂ ਕਰਾਂਗੇ, ਮੈਂ ਕਿਹਾ ਖੜ ਜਾ ਫਿਰ।
ਅੱਛਾ ਜੀ।
ਅਸੀਂ ਉਹ ਲਾਣੇਦਾਰ ਲਵੇ ਗਏ, ਕਹਿੰਦਾ ਕਿਸੇ ਲਵੇ ਫਸ ਨਾ ਜਾਇਓ, ਬੰਦੇ ਨੇ ਸਾਨੂੰ ਗੱਲ ਦੱਸੀ।
ਹਾਂਜੀ।
ਸਾਨੂੰ ਕਹਿੰਦਾ ਆ ਜਾਓ ਸਾਡੇ ਡੇਰੇ ਤੇ। ਅਸੀਂ ਉਹਨਾਂ ਲਵੇ ਗਏ, ਚਾਹ ਪਾਣੀ ਪਿਆ ਉਹਨਾਂ ਨੇ ਵੀਰੇ ਵਧੀਆ।
ਹਾਂਜੀ।
ਅਸੀਂ ਤਿੰਨ ਦਿਨ ਜਾਨਵਰ ਦਿਖਾਈ ਗਏ ਉਹਨਾਂ ਨੂੰ।
ਅੱਛਾ ਜੀ।
ਕਹਿੰਦਾ ਇਹ ਨਾ ਕਹੋ ਵੀ ਅਸੀਂ ਅੱਕ ਜਾਂਗੇ, ਚਾਹੇ ਕਹਿੰਦਾ ਹਜ਼ਾਰ ਜਾਨਵਰ ਦਿਖਾ ਦਿਓ, ਅਸੀਂ ਅੱਕਦੇ ਨਹੀਂ, ਤੁਹਾਨੂੰ ਇੱਕ ਨੰਬਰ ਦੇ ਕੇ ਦੇਵਾਂਗੇ। ਮਾਂ ਜੀ ਕਿਤੇ ਐਂ ਟੀਚਰਾਂ ਵਾਲੀ ਗੱਲ ਨਾ ਹੋ ਜਾਏ। ਕਹਿੰਦਾ ਯਾਰ ਜਿਹਨੇ ਕਰਨੀ ਹੈ ਉਹ ਤਾਂ ਤੇਰੇ ਚੰਗੇ ਨੂੰ ਵੀ ਕਰੂ, ਮਾੜੇ ਨੂੰ ਵੀ, ਜਿਹਨੂੰ ਪਤਾ ਹੈ ਉਹ ਕਰੂਗਾ ਟੀਚਰ, ਪੈਸੇ ਲੈ ਜੀ ਬਸੇਰੀ ਬਣ ਜੀ।
ਹਾਂਜੀ।
ਇਹ ਗੱਲ ਕਹਿਤੀ ਤੀ ਬੰਦੇ ਨੇ। ਕਹਿੰਦਾ ਤੁਸੀਂ ਏਡੀ ਦੂਰੋਂ ਆਏ ਹੋ ਯਾਰ, ਤੁਹਾਡੇ ਨਾਲ ਠੱਗੀ ਨਹੀਂ ਲੱਗਣ ਦਿੰਦੇ।
ਹਾਂਜੀ ਹਾਂਜੀ। ਸਹੀ ਗੱਲ ਹੈਗੀ। ਨਹੀਂ ਹਾਂ ਘੋੜੇ।
ਹੁਣ ਅਸੀਂ ਅਣਜਾਣ ਤੇ ਸਾਨੂੰ ਦੇਖ ਕੇ ਜਾਨਵਰ ਜਿਵੇਂ ਛੋਟਾ ਕਤੂਰਾ ਵਧੀਆ ਲੱਗਦਾ ਹੁੰਦਾ ਹੈ, ਛੋਟਾ ਜਿਹਾ ਵਧੀਆ ਲੱਗਿਆ ਕਰੇ, ਉਹ ਕਿਆ ਕਰ ਨਹੀਂ ਇਹ ਚਾਹ ਗੜਬੜ ਹੈ, ਸਾਨੂੰ ਤਾਂ ਹੁਣ ਪਤਾ ਨਹੀਂ ਸੀ।
ਹਾਂਜੀ ਹਾਂਜੀ। ਹਾਂਜੀ, ਇਹ ਵੀ ਆ। ਹਾਂਜੀ ਹਾਂ, ਆਮ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ ਵੀ ਕੀ ਹਾਂ ਕੀ ਹੈਗਾ ਨਹੀਂ।
ਹਾਂ ਹੁਣ ਇਹ ਦੋ ਖੜੀਆਂ ਤੀ, ਇੱਕ ਨੇ ਇਹ ਤੋਂ ਬੜੀ ਤੀ ਇੱਕ, ਇੱਕ ਛੋਟੀ ਤੀ ਇਹ।
ਹਾਂਜੀ। ਹਾਂਜੀ।
ਮੈਨੂੰ ਕਹਿੰਦਾ ਉਹ ਦੇਖ, ਮੈਂ ਹਾਂ ਜੀ, ਮੈਂ ਬੜੀ ਦੇਖਦਾ ਤੀ।
ਅੱਛਾ ਅੱਛਾ ਜੀ।
ਉਹ ਕਹਿੰਦਾ ਲਾਣੇਦਾਰਾ ਬੜੀ ਨਹੀਂ, ਕਹਿੰਦਾ ਛੋਟੀ ਕਿੰਨੀ ਝਾਕ ਆ, ਕਹਿੰਦਾ ਉਹ ਆ ਤੋਹਫਾ ਤਾਂ।
ਅੱਛਾ ਅੱਛਾ ਜੀ।
ਫਿਰ ਹੋ ਗਿਆ ਸੌਦਾ ਸਾਡਾ ਰਾਤ ਨੂੰ, ਆਹ ਟਾਈਮ ਸੌਦਾ ਹੋ ਗਿਆ ਸੀ ਸਾਡਾ।
ਅੱਛਾ ਜੀ। ਆਪੇ ਕਿੰਨੇ ਜਦ ਲੈ ਕੇ ਆਏ ਸੀ, ਕਿੰਨੇ ਟਾਈਮ ਦੀ, ਕਿੰਨੇ ਮਹੀਨੇ ਦੀ ਸੀ?
ਜਦ ਇਹ ਵੀਰੇ ਢਾਈ ਕੁ ਮਹੀਨਿਆਂ ਦੀ ਕਿਹਾ ਤੀ ਉਹਨਾਂ ਨੇ, ਜਾਂਦੀ ਢਾਈ ਤੋਂ ਸਵਾ ਦੋ ਮਹੀਨੇ ਦੇ ਵਿੱਚ ਕਿਹਾ ਸੀ।
ਅੱਛਾ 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 ਜੀ, ਠੀਕ ਹੈ ਜੀ।
ਬੱਚੇ ਹੀ ਤੀ, ਇਹ ਫੋਟੋ ਹੈਗੀ ਆਪਣੇ ਲਵੇ, ਲਾ ਦਾਂਗੇ ਨਾਲ। ਹਾਂ ਜਦ ਤਾਂ ਐਂ ਕਹਿੰਦੇ ਵੀ ਕੀ ਲਿਆਂਦਾ ਇਹਨੂੰ ਕੀ ਕਰੇਗਾ, ਹਾਂ ਮੈਂ ਖੜ ਜਾ ਫਿਰ ਥੋੜ੍ਹਾ ਟਾਈਮ।
ਨਹੀਂ ਜੇ। ਅੱਛਾ ਅੱਛਾ। ਨਹੀਂ, ਇਹ ਵੀ ਸਹੀ ਗੱਲ ਆ।
ਫਿਰ ਸਾਲ ਬਾਅਦ ਦਿਖਾਈ ਤੀ ਬੰਦਿਆਂ ਨੂੰ ਵੀ ਦੇਖੋ
ਨਹੀਂ, ਵਿੱਚ ਲੋਕ ਡਰਾਈ ਜਾਂਦੇ ਨੇ ਵੀ ਘੋੜੇ ਦੇ ਵਧੀਆ ਲੈਣਾ ਤਾਂ ਸੱਤਰ ਅੱਸੀ ਲੱਖ ਕਰੋੜ ਰੁਪਇਆ ਲਾਓ, ਇਹ ਗੱਲਾਂ ਹੀ ਨਹੀਂ ਹੈ।
ਕੌਣ ਇਹਦਾ ਗੱਲਾਂ ਨੇ, ਉਹਦਾ ਗੱਲਾਂ ਨੇ ਯਾਰ, ਡਰਾਉਣ ਵਾਲੇ ਕੰਮ ਨੇ।
ਮਤਲਬ ਅੱਛਾ ਅੱਛਾ। ਮੈਂ ਜੇ ਕਿ
ਜਿਹਨੇ ਲੈਣਾ ਯਾਰ ਲੱਖ ਰੁਪਈਏ ਦੇ ਵਿੱਚ ਸ਼ੌਂਕ ਪੂਰਾ ਕਰਨ ਵਾਲਾ ਕੰਮ ਹੋ ਜਾਂਦਾ।
ਵਧੀਆ ਹੋ ਜਾਂਦਾ ਹੈਗਾ।
ਹਾਂ ਜੇ ਹੁਣ ਉੱਚੇ ਲੈਵਲ ਤੇ ਤਾਂ ਫਿਰ ਤਾਂ ਉਹ ਤਾਂ ਉੱਚੀਆਂ ਗੱਲਾਂ ਨੇ, ਹਨਾ।
ਹਾਂ, ਓਕੇ, ਇਹ ਵੀ ਠੀਕ ਆ।
ਹਾਂ
ਮੈਂ ਜਿਹਨੇ ਬੰਦੇ ਨੇ ਪਹਿਲਾਂ ਸਟਾਰਟਿੰਗ ਕਰਨੀ ਆ ਤਾਂ ਕਿਸੇ ਮਤਲਬ ਠੀਕ ਜਾਨਵਰ ਤੋਂ ਕਰ ਲਏ, ਘੋੜੀ ਤੋਂ।
ਬਸ ਸਾਦਾ ਜਾਨਵਰ ਲੈ ਲਓ, ਨਾਲੇ ਆਪਾਂ ਨੂੰ ਭੇਤ ਆ ਜਾਂਦਾ ਟੀਕੇ ਟੱਲੇ ਦਾ, ਪਾਉਣ ਚਾਉਣ ਦਾ, ਚਾਰੇ ਦਾ, ਨਮਾਉਣ ਧਮਾਉਣ ਦਾ, ਸਾਰਾ ਪੈਰਾਂ ਪੂਰਾਂ ਦਾ ਸਾਰਾ ਪਤਾ ਲੱਗ ਜਾਂਦਾ ਪਹਿਲੇ ਜਾਨਵਰ 'ਚ।
ਹਾਂਜੀ। ਹਾਂਜੀ।
ਬਾਅਦ ਚ ਆਪਦਾ ਜਿੰਨੀ ਗੁੰਜਾਇਸ਼ ਆਪਦਾ ਉਹੋ ਜਿਹਾ ਕੰਮ ਕਰ ਸਕਦਾ ਅਗਲਾ। ਜੇ ਹੁਣ ਆਪਾਂ ਪਹਿਲਾਂ ਹੀ ਕਹੀਏ ਵੀ ਆਪਾਂ ਨਿਆਂ ਵਾਲਾ ਲੈਣਾ, ਆਪਾਂ ਨੇ ਮੇਲੇ 'ਚ ਪਾਉਣਾ, ਫਿਰ ਤਾਂ ਵੀਰੇ ਉਹਦਾ ਪੈਸੇ ਵਾਲਾ ਹੀ ਕਰ ਸਕਦਾ ਜ਼ਿਆਦਾ।
ਅੱਛਾ ਅੱਛਾ। ਹਾਂਜੀ।
ਆਪਾਂ
ਨਹੀਂ ਬਾਈ, ਇਹ ਕੁੜੀ ਪ- ਪਿਆਰ ਵਧੀਆ ਕਰਦੀ ਹੋਊਗੀ ਇਹ?
ਫੁੱਲ ਵੀਰੇ, ਫੁੱਲ।
ਜਾਂ ਆਉਂਦੇ ਹੋਵੋ ਘਰੇ ਤਾਂ ਹਿਣਕਦੀ ਹੋਊ ਵਧੀਆ ਕਿਵੇਂ?
ਹਾਂ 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 ਹਾਂ, ਜਦ ਮੈਂ ਆਉਣਾ ਕੰਮ ਤੋਂ ਹਾਰਨ ਮਾਰਦਾ, ਇਹਨੇ ਕੰਨ ਚੱਕ ਲੈਣੇ ਨੇ।
ਹਾਂਜੀ। ਅੱਛਾ, ਵੀ ਆ ਗਏ।
ਹਾਂ, ਜੇ ਤਾਂ ਪਾਇਆ ਹੋਇਆ ਕੁਛ ਇਹਨੂੰ ਫਿਰ ਤਾਂ ਚੁੱਪ ਰਹਿੰਦੀ ਹੈ, ਜੇ ਨਹੀਂ ਪਾਇਆ ਹੋਇਆ ਫਿਰ ਇਹਨੇ ਹਿਣਕਣਾ ਮੈਨੂੰ।
ਹਾਂਜੀ ਹਾਂਜੀ। ਅੱਛਾ, ਵੀ ਆ ਗਏ ਹੁਣ।
ਹਾਂ, ਇਹਨਾਂ ਨੂੰ ਪੁੱਛ ਲਓ ਜਵਾਕਾਂ ਨੂੰ, ਹਿਣਕਦੀ ਹੁੰਦੀ ਆ ਕਿ ਨਹੀਂ?
ਹਾਂਜੀ ਹਾਂਜੀ।
ਜਦ ਇਹ ਮਾਰਦੀ ਆ ਕੂਕ ਜੀ ਵੀ ਆ ਗਿਆ।
ਅੱਛਾ ਅੱਛਾ ਜੀ, ਠੀਕ ਹੈ।
ਹਾਂ।
ਹਾਂਜੀ ਭਾਜੀ, ਇੱਦਾਂ ਦੇ ਹੋਰ ਵੀਡੀਓ ਦੇਖਣ ਲਈ ਸਾਡਾ YouTube channel doctor Parry ਨੂੰ ਸਬਸਕ੍ਰਾਈਬ ਕਰੋ ਤੇ ਅਸੀਂ ਜਲਦੀ ਹੀ ਤੁਹਾਡੇ ਲਈ ਇੱਦਾਂ ਦੇ ਹੋਰ ਵੀਡੀਓ ਲੈ ਕੇ ਪਹੁੰਚਦੇ ਰਵਾਂਗੇ। ਤੁਹਾਡਾ ਧੰਨਵਾਦ।